ਰਾਜਵੀਰ ਜਵੰਦਾ ਦੇ ਬੁੱਕ ਹੋਏ ਸ਼ੋਜ਼ ਉਸੇ ਤਰ੍ਹਾਂ ਹੋਣਗੇ, ਸ਼ੋਅ ਦੀ ਕਮਾਈ ਮਿਲੇਗੀ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਰਾਜਵੀਰ ਜਵੰਦਾ ਹੁਣ ਇਸ ਦੁਨੀਆ ਤੇ ਨਹੀਂ ਰਹੇ। ਤੁਸੀਂ ਜਾਣਦੇ ਹੋ ਕਿ ਰਾਜਵੀਰ ਜਵੰਦਾ ਇੱਕ ਅਜਿਹੇ ਕਲਾਕਾਰ ਸਨ ਜਿਨ੍ਹਾਂ ਦੇ ਹਰ ਗੀਤ ਨੂੰ ਬਹੁਤ ਪਿਆਰ ਮਿਲਿਆ, ਬੜਾ ਸਤਿਕਾਰ ਮਿਲਿਆ। ਲੇਕਿਨ ਅਚਾਨਕ ਆਈ ਮੌਤ ਤੋਂ ਬਾਅਦ ਉਸ ਦੇ 52 ਸ਼ੋਅ ਜਿਹੜੇ ਹੈ ਉਹ ਬੁੱਕ ਸਨ। 52 ਸ਼ੋਜ਼ ਜਿਹੜੇ ਬੁੱਕ ਸੀਗੇ, ਔਰ ਮਤਲਬ ਕੋਈ ਵਿਆਹ ਦੀ ਪਾਰਟੀ ਹੋ ਸਕਦੀ ਹੈ, ਕੋਈ ਕਿਸੇ ਦੇ ਬਰਥਡੇ ਦੀ ਪਾਰਟੀ ਹੋ ਸਕਦੀ ਹੈ, ਕਿਸੇ ਦੀ ਰਿਸੈਪਸ਼ਨ ਹੋ ਸਕਦੀ, ਕਿਸੇ ਦਾ ਕੋਈ ਮਤਲਬ ਖੁਸ਼ੀ ਦੇ ਮੌਕੇ ਤੇ ਜਾਣ ਵਾਸਤੇ ਭਵਿੱਖ ਦੇ ਵਿੱਚ ਉਸ ਦੇ ਕੋਲ 52 ਸ਼ੋਜ਼ ਸਨ। ਲੇਕਿਨ ਅਚਾਨਕ ਉਹ ਇਸ ਦੁਨੀਆ ਤੋਂ ਜਾ ਚੁੱਕੇ ਨੇ। ਲੇਕਿਨ ਜਿਨ੍ਹਾਂ ਦੇ ਘਰ, ਜਿਨ੍ਹਾਂ ਨੇ ਉਹਨਾਂ ਲੋਕਾਂ ਨੂੰ, ਉਸ ਕਲਾਕਾਰ ਨੂੰ ਬੁੱਕ ਕੀਤਾ ਹੋਇਆ ਸੀਗਾ, ਉਹ ਅੱਜ ਸੱਚਮੁੱਚ ਇਸ ਮੌਤ ਨੂੰ ਲੈ ਕੇ ਬਹੁਤ ਜ਼ਿਆਦਾ ਦੁਖੀ ਨੇ ਤੇ ਪਰੇਸ਼ਾਨ ਨੇ। ਦੋਸਤੋ, ਹੁਣ ਇੱਕ ਬਹੁਤ ਵੱਡੀ ਖਬਰ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਆ ਰਹੀ ਹੈ ਕਿ ਗਾਇਕ ਜਿੰਨੇ ਵੀ ਨੇ ਪੰਜਾਬ ਦੇ, ਜਿਨ੍ਹਾਂ ਨੇ ਮਤਲਬ ਇਸ ਖਬਰ ਦੇ ਨਾਲ ਰਿਲੇਟਡ ਆਪਣੀ ਗੱਲਬਾਤ ਕੀਤੀ ਹੈ, ਉਹਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਰਾਜਵੀਰ ਜਵੰਦਾ ਦੇ ਕੋਲ ਸਨ 52 ਸ਼ੋਅ, ਔਰ ਜੋ ਕਿ ਉਹਨਾਂ ਦੀ ਮੌਤ ਤੋਂ ਪਹਿਲਾਂ ਹੀ ਬੁੱਕ ਕੀਤੇ ਹੋਏ ਸੀ। ਰਾਜਵੀਰ ਜਵੰਦਾ ਨੂੰ ਕੀ ਪਤਾ ਸੀ ਕਿ ਜਿਹੜੀ ਉਹ ਬਾਈਕ ਲਈ ਹੈ, ਕੁਝ ਦੇਰ ਪਹਿਲਾਂ ਹੀ ਬਾਈਕ ਲਈ ਹੈ, ਔਰ ਉਹ ਇੱਕ ਡਰਾਈਵਿੰਗ ਤੇ, ਲੌਂਗ ਡਰਾਈਵਿੰਗ ਤੇ, ਡਰਾਈਵ ਤੇ ਜਾ ਰਿਹਾ ਸੀ। ਅਚਾਨਕ ਇੱਕ ਅਵਾਰਾ ਪਸ਼ੂ ਨੇ ਉਸ ਖੂਬਸੂਰਤ ਆਵਾਜ਼ ਨੂੰ ਹਮੇਸ਼ਾ ਲਈ ਦਬਾ ਦਿੱਤਾ, ਖਤਮ ਕਰ ਦਿੱਤਾ ਹੈ। ਤੇ ਉਸ ਦੇ ਚਾਹਣ ਵਾਲਿਆਂ ਨੇ 52 ਸ਼ੋਅ ਜਿਹੜੇ ਹੈ ਅਲੱਗ-ਅਲੱਗ ਪਰਿਵਾਰਾਂ ਦੇ ਵਿੱਚ ਉਹ ਬੁੱਕ ਕਰਵਾਏ ਹੋਏ ਸੀ। ਹੁਣ ਐਮੀ ਵਿਰਕ, ਰਣਜੀਤ ਬਾਵਾ, ਕੁਲਵਿੰਦਰ ਬਿੱਲਾ ਅਤੇ ਜਾਰਡਨ ਸੰਧੂ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਉਹਨਾਂ ਦੇ ਸ਼ੋਅ ਜਿਹੜੇ ਨੇ ਉਹ ਉਸੇ ਤਰ੍ਹਾਂ ਕੰਟੀਨਿਊ ਰਹਿਣਗੇ ਔਰ ਇਹਨਾਂ ਸ਼ੋਜ਼ ਦੇ ਪੂਰੇ ਜਿਹੜੇ ਪੈਸੇ ਨੇ ਉਹ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਦਿੱਤੇ ਜਾਣਗੇ, ਮਤਲਬ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਦਿੱਤੇ ਜਾਣਗੇ। ਕੋਈ ਵੀ ਸ਼ੋਅ ਕੈਂਸਲ ਨਹੀਂ ਹੋਏਗਾ। ਡਰਾਮੇ ਦੇ ਵਿੱਚ ਇੱਕ ਸਾਨੂੰ ਸਿਖਾਇਆ ਗਿਆ, ਸ਼ੋਅ ਮਸਟ ਗੋ ਔਨ। ਲੇਕਿਨ ਦੋਸਤੋ, ਮੈਂ ਇਹਨਾਂ ਕਲਾਕਾਰਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਜਿਨ੍ਹਾਂ ਨੇ ਬੜੀ ਸ਼ਿੱਦਤ ਦੇ ਨਾਲ ਆਪਸੀ ਇੱਕ ਮੀਟਿੰਗ ਕੀਤੀ ਹੋਏਗੀ, ਉਸ ਤੋਂ ਬਾਅਦ ਇਹ ਐਲਾਨ ਕੀਤਾ ਹੈ ਕਿ ਸ਼ੋਅ ਦੀ ਜਿੰਨੀ ਵੀ ਕਮਾਈ ਹੋਏਗੀ ਉਹ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਦਿੱਤੀ ਜਾਵੇਗੀ। ਔਰ ਇੱਥੋਂ ਤੱਕ ਕਿਹਾ ਕਿ ਜਿਸ ਸ਼ੋਅ ਦੀ ਬੁਕਿੰਗ ਰਾਜਵੀਰ ਜਵੰਦਾ ਨੇ ਕੀਤੀ ਸੀ ਔਰ ਉਹਨਾਂ ਦੇ ਸ਼ੋਅ ਤੇ ਜਦੋਂ ਅਸੀਂ ਜਾਵਾਂਗੇ ਉਸ ਪਰਿਵਾਰ ਦੇ ਵਿੱਚ, ਤਾਂ ਉਸ ਵੇਲਾ ਫੋਟੋ ਜਿਹੜੀ ਲੱਗੇਗੀ ਸਟੇਜ ਦੇ ਉੱਪਰ, ਉਹ ਰਾਜਵੀਰ ਜਵੰਦਾ ਦੀ ਲੱਗੇਗੀ। ਇੱਕ ਬਹੁਤ ਵੱਡੀ ਇਹ ਗੱਲ ਹੈ ਦੋਸਤੋ। ਇਹ ਇਸ ਤੋਂ ਪਤਾ ਲੱਗਦਾ ਹੈ ਕਿ ਪੰਜਾਬ ਦੇ ਵਾਸੀ ਜਿਸ ਨੂੰ ਫਿਰ ਪਿਆਰ ਕਰਦੇ ਨੇ ਤਾਂ ਫਿਰ ਪਿਆਰ ਹੀ ਕਰਦੇ ਨੇ, ਔਰ ਜਿਸ ਤੋਂ ਫਿਰ ਨਫ਼ਰਤ ਕਰਦੇ ਨੇ ਉਹਨੂੰ ਕਹਿ ਵੀ ਦਿੰਦੇ ਨੇ ਕਿ ਭਾਈ ਹੁਣ ਪਿਆਰ ਨਹੀਂ ਹੋ ਸਕਦਾ। ਸੋ ਇਸ ਕਰਕੇ ਇੱਕ ਬਹੁਤ ਵੱਡੀ ਖਬਰ ਹੈ, ਰਾਜਵੀਰ ਜਵੰਦਾ ਇਸ ਦੁਨੀਆ ਤੇ ਨਹੀਂ ਰਹੇ ਔਰ ਇਸ ਦੁਨੀਆ ਤੇ ਜਾਣ ਤੋਂ ਪਹਿਲਾਂ 52 ਪਰਿਵਾਰਾਂ ਦੇ ਵਿੱਚ ਉਹਨਾਂ ਦੇ ਸ਼ੋਜ਼ ਬੁੱਕ ਸੀਗੇ ਔਰ ਇਹ ਸ਼ੋਅ ਜਿਹੜੇ ਆ ਹੁਣ ਐਮੀ ਵਿਰਕ, ਰਣਜੀਤ ਬਾਵਾ, ਕੁਲਵਿੰਦਰ ਬਿੱਲਾ ਤੇ ਜਾਰਡਨ ਸੰਧੂ ਵੱਲੋਂ ਮਤਲਬ ਲਗਾਏ ਜਾਣਗੇ ਔਰ ਸ਼ੋਅ ਰੱਦ ਕੋਈ ਵੀ ਨਹੀਂ ਹੋਵੇਗਾ। ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਸੋ ਇਹਨਾਂ ਦੇ ਇਸ ਸਟੈਪ ਨੂੰ ਜਿਹੜਾ ਇਹਨਾਂ ਨੇ ਚੱਕਿਆ ਗਾਇਕਾਂ ਨੇ, ਔਰ POSU-NAMA ਚੈਨਲ ਤਾਰੀਫ ਕਰਦਾ ਹੈ ਕਿ ਉਹ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਦੇ ਨਾਲ ਖੜੇ ਨੇ ਔਰ ਜਿੰਨਾ ਵੀ ਸਟੈਪ ਇਹਨਾਂ ਨੇ ਚੱਕਿਆ ਕਾਬਲੇ ਤਾਰੀਫ ਹੈ। ਸ਼ੋਅ ਦੀ ਕਮਾਈ ਜਿਹੜੀ ਹੈ ਉਹ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਹੀ ਡਿਸਟ੍ਰੀਬਿਊਟ ਜਿਹੜੀ ਹੈ ਦਿੱਤੀ ਜਾਵੇਗੀ। ਜੁੜੇ ਰਹੋ POSU-NAMA ਚੈਨਲ ਦੇ ਨਾਲ।